ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਦੀਆਂ ਸ਼ਹਾਦਤਾਂ ਪ੍ਰੋਗਰਾਮ ਰਾਹੀਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮਹਾਨ ਪਰਉਪਕਾਰਾਂ ਦੀ ਅਗਲੇਰੀ ਕੜੀ ਜੋੜਦੇ ਹਾਂ। ਅੱਜ 7 ਪੋਹ ਦੇ ਇਤਿਹਾਸ ਬਾਰੇ ਜਾਣਦੇ ਹਾਂ। ਅਸੀਂ ਪਹੁੰਚੇ ਹਾਂ ਉਸ ਪਾਵਨ ਇਤਿਹਾਸਕ ਸਥਾਨ ਤੇ ਜਿੱਥੋਂ ਗੁਰੂ ਸਾਹਿਬ ਦਾ ਸਾਰਾ ਪਰਿਵਾਰ ਵਿਛੜਿਆ ਸੀ ਤੇ ਤੁਸੀਂ ਅੱਜ ਵੀ ਇੱਥੇ ਪਹੁੰਚ ਕੇ ਮਹਿਸੂਸ ਕਰ ਸਕਦੇ ਹੋ ਕਿ ਇੱਥੇ ਦੀਆਂ ਹਵਾਵਾਂ ਵਿੱਚ ਵੀ ਵੈਰਾਗ ਹੈ। ਗੁਰੂ ਸਾਹਿਬ ਦਾ ਪਰਿਵਾਰ ਇੱਥੋਂ ਵਿਛੜ ਕੇ ਦੁਬਾਰਾ ਕਦੇ ਵੀ ਨਾ ਮਿਲ ਸਕਿਆ। ਸਰਸਾ ਨਦੀ ਦੇ ਕੰਢੇ ਤੇ ਬਣਿਆ ਇਹ ਇਤਿਹਾਸਕ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਹੈ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਦਸਮ ਪਾਤਸ਼ਾਹ ਦਾ ਇੱਕ ਇੱਕ ਕਦਮ ਮਿਸਾਲਾਂ ਕਾਇਮ ਕਰਦਾ ਗਿਆ ਤੇ ਅੱਜ ਦੇ ਦਿਨ 7 ਪੋਹ ਨੂੰ ਨਿਡਰਤਾ ਅਤੇ ਤਿਆਗ ਦੀ ਇੱਕ ਹੋਰ ਮਿਸਾਲ ਕਾਇਮ ਹੋਈ। ਅਨੰਦਪੁਰੀ ਦੇ ਕਿਲੇ ਤੋਂ ਦਸਮ ਪਾਤਸ਼ਾਹ ਜੀ ਪਰਿਵਾਰ ਅਤੇ ਸਿੰਘਾਂ ਦੇ ਸਮੇਤ ਕਾਫਲੇ ਦੇ ਰੂਪ 'ਚ ਨਿਕਲੇ। ਇਹ ਕਾਫਲਾ ਤਿੰਨ ਹਿੱਸਿਆਂ 'ਚ ਵੰਡਿਆ ਹੋਇਆ ਸੀ। ਸਭ ਤੋਂ ਅੱਗੇ ਦਸ਼ਮੇਸ਼ ਪਿਤਾ ਦੇ ਨਾਲ ਕੁਝ ਅਣਖੀਲੇ ਸਿੰਘ ਸਨ। ਵਿਚਕਾਰਲੇ ਜਥੇ ਦੇ ਵਿੱਚ ਬੀਬੀਆਂ, ਬੱਚੇ, ਬਜ਼ੁਰਗ ਸ਼ਾਮਿਲ ਸਨ, ਜਿਨ੍ਹਾਂ ਦੀ ਅਗਵਾਈ ਕਰ ਰਹੇ ਸੀਗੇ ਭਾਈ ਸਾਹਿਬ ਭਾਈ ਧਰਮ ਸਿੰਘ ਜੀ ਅਤੇ ਭਾਈ ਮਨੀ ਸਿੰਘ ਜੀ। ਤੇ ਤੀਜਾ ਤੇ ਆਖਰੀ ਜਥਾ ਸੀ ਜੋ ਅਖੀਰ ਦੇ ਵਿੱਚ ਸਭ ਤੋਂ ਪਿੱਛੇ ਜਾਂਦਾ ਸੀ। ਉਸ ਜਥੇ ਦੀ ਅਗਵਾਈ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਕਰਦੇ ਹੋਏ ਅੱਗੇ ਵਧੇ। ਸ਼੍ਰੀ ਕੀਰਤਪੁਰ ਸਾਹਿਬ ਤੱਕ ਸਾਰਾ ਕਾਫਲਾ ਠੀਕ-ਠਾਕ ਪਹੁੰਚ ਗਿਆ, ਪਰ ਇਸ ਤੋਂ ਅੱਗੇ ਨਿਰਮੋਹਗੜ੍ਹ ਦੀ ਪਹਾੜੀ ਤੇ ਪਹੁੰਚਦਿਆਂ ਹੀ ਵੈਰੀਆਂ ਨੇ ਸਭ ਕਸਮਾਂ ਸਭ ਵਾਸਤੇ ਭੁੱਲ ਕੇ ਪਿੱਛੋਂ ਹਮਲਾ ਕਰ ਦਿੱਤਾ, ਜਿਸ ਨੂੰ ਅੱਲਾ ਯਾਰ ਖਾਂ ਜੋਗੀ ਲਿਖਦਾ ਏ, ਬਦਬਖਤੋਂ ਨੇ ਜੋ ਵਾਦਾ ਕੀਆ ਥਾ ਬਿਸਰ ਗਏ, ਨਾਮਰਦ ਕੌਲ ਕਰਕੇ ਜ਼ੁਬਾਂ ਸੇ ਮੁਕਰ ਗਏ। ਗੋਬਿੰਦ ਸਿੰਘ ਕੇ ਸ਼ੇਰ ਵੀ ਫੌਰਨ ਬਿਖਰ ਗਏ, ਤਲਵਾरें ਸੂਤ ਸੂਤ ਕੇ ਰਨ ਮੇਂ ਉਤਰ ਗਏ। ਗੁਰੂ ਸਾਹਿਬ ਨੇ ਭਾਈ ਬਚਿੱਤਰ ਸਿੰਘ ਨੂੰ 100 ਸਿੰਘਾਂ ਦਾ ਜਥਾ ਦੇ ਕੇ ਸਰਸਾ ਤੋਂ ਪਾਰ ਰੋਪੜ ਵੱਲ ਜਾਣ ਨੂੰ ਕਿਹਾ ਤਾਂ ਕਿ ਅੱਗੋਂ ਆ ਰਹੀ ਮੁਗਲ ਫੌਜ ਨੂੰ ਰੋਕਿਆ ਜਾ ਸਕੇ। ਪੋਹ ਦੀ ਠੰਡੀ ਰਾਤ ਵਿੱਚ ਇਸ ਕਾਫਲੇ ਦੇ ਕਦਮ ਅੱਗੇ ਵੱਧਦੇ ਹੋਏ ਕੀਰਤਪੁਰ ਸਾਹਿਬ, ਨਿਰਮੋਹਗੜ੍ਹ, ਸ਼ਾਹੀ ਟਿੱਬੀ, ਪਿੰਡ ਝੱਖੀਆਂ ਤੋਂ ਹੁੰਦੇ ਹੋਏ ਇਸ ਜਗ੍ਹਾ ਸਰਸਾ ਨਦੀ ਦੇ ਕਿਨਾਰੇ ਆ ਪਹੁੰਚੇ। ਇਸੇ ਅਸਥਾਨ ਤੇ ਅੱਜ ਦੇ ਦਿਨ ਗੁਰਬਾਣੀ ਪ੍ਰਤੀ ਪ੍ਰੇਮ ਤੇ ਰਹਿਤ ਦੀ ਮਹੱਤਤਾ ਨੂੰ ਬਿਆਨ ਕਰਦੀ ਇੱਕ ਅਨੋਖੀ ਘਟਨਾ ਵਾਪਰੀ। ਸਰਸਾ ਦੇ ਇੱਕ ਕੰਢੇ ਦੁਸ਼ਮਣ ਦਾ ਹਮਲਾ ਤੇ ਦੂਜੇ ਪਾਸੇ ਗੁਰੂ ਸਾਹਿਬ ਨੇ ਦੀਵਾਨ ਸਜਾਇਆ, ਜਿੱਥੇ ਕਿ ਗੁਰੂ ਪਾਤਸ਼ਾਹ ਨੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦਿਆਂ ਜਪਜੀ ਸਾਹਿਬ ਅਤੇ ਆਸਾ ਦੀ ਵਾਰ ਪੜ੍ਹੀ, ਜਿਸ ਨੂੰ ਕਿ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ। ਜਪਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰ ਥਾ, ਪੜ੍ਹ ਕੇ ਗ੍ਰੰਥ ਔਰ ਬੜ੍ਹਾਨਾ ਸਰੂਰ ਥਾ।
ਇਸ ਸਥਾਨ ਤੇ ਉਸ ਸਮੇਂ ਘਮਸਾਨ ਦਾ ਯੁੱਧ ਹੋਇਆ। ਗੁਰੂ ਜੀ ਨੇ ਸਿੰਘਾਂ ਨੂੰ ਸਰਸਾ ਨਦੀ ਪਾਰ ਕਰਨ ਦਾ ਹੁਕਮ ਦਿੱਤਾ। ਉਸ ਸਮੇਂ ਸਰਸਾ ਨਦੀ ਵਿੱਚ ਹੜ੍ਹ ਕਾਰਨ ਤੇ ਵੈਰੀ ਦਲ ਦੇ ਅਚਨਚੇਤ ਹਮਲੇ ਕਾਰਨ ਬਹੁਤੇ ਸਿੰਘ ਸ਼ਹੀਦੀਆਂ ਪਾ ਗਏ ਤੇ ਕਈਆਂ ਨੂੰ ਪਾਣੀ ਦਾ ਤੇਜ਼ ਵੇਗ ਰੋੜ੍ਹ ਕੇ ਲੈ ਗਿਆ। ਕਈ ਪਾਰ ਹੋਏ ਤੇ ਕਈ ਰੁੜ੍ਹ ਗਏ। ਉਸ ਸਮੇਂ ਸਿੱਖੀ ਦਾ ਮਹਾਨ ਖਜ਼ਾਨਾ, ਕਈ ਹੱਥ ਲਿਖਤਾਂ, ਖਰੜੇ ਸਰਸਾ ਨਦੀ ਦੀ ਭੇਟ ਚੜ੍ਹ ਗਿਆ। ਇੱਕ ਦੂਜੇ ਨੂੰ ਮਾਰੀ ਆਵਾਜ਼ ਵੀ ਕਿਸੇ ਨੂੰ ਸੁਣਾਈ ਨਾ ਦਿੱਤੀ। ਅਨੇਕਾਂ ਹੀ ਬਜ਼ੁਰਗ, ਬੱਚੇ, ਬੀਬੀਆਂ ਇਸ ਸਰਸਾ ਨਦੀ ਵਹਾ ਕੇ ਲੈ ਗਈ ਤੇ ਉਸ ਸਮੇਂ ਗੁਰੂ ਸਾਹਿਬ ਦਾ ਸਾਰਾ ਪਰਿਵਾਰ ਇੱਕ ਦੂਜੇ ਤੋਂ ਹਮੇਸ਼ਾ ਲਈ ਵਿਛੜ ਗਿਆ। ਇਹਨਾਂ ਜੰਗਾਂ 'ਚ ਹੋਰ ਸਿੰਘਾਂ ਸਮੇਤ ਸਿੱਖ ਇਤਿਹਾਸ ਦੀ ਪਹਿਲੀ ਸਿੱਖ ਸ਼ਹੀਦ ਬੀਬੀ ਭਿੱਖਾ ਜੀ ਦੀ ਸ਼ਹੀਦੀ ਵੀ ਹੋਈ ਅਤੇ ਭਾਈ ਬਚਿੱਤਰ ਸਿੰਘ ਜੀ ਗੰਭੀਰ ਜ਼ਖਮੀ ਹੋਏ, ਜਿਨ੍ਹਾਂ ਨੂੰ ਗੁਰੂ ਸਾਹਿਬ ਕੋਟਲਾ ਨਿਹੰਗ ਖਾਂ ਵਿਖੇ ਸੰਭਾਲ ਦੇ ਲਈ ਛੱਡ ਗਏ। ਇੱਥੇ ਬੀਬੀ ਮੁਮਤਾਜ ਨੇ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਕੀਤੀ, ਪਰ ਡੂੰਘੇ ਜ਼ਖਮਾਂ ਕਰਕੇ ਭਾਈ ਸਾਹਿਬ ਸ਼ਹਾਦਤ ਦਾ ਜਾਮ ਪੀ ਗਏ।
ਇੱਥੋਂ ਹੁੰਦੇ ਹੋਏ ਦਸ਼ਮੇਸ਼ ਪਿਤਾ ਦੋ ਵੱਡੇ ਸਾਹਿਬਜ਼ਾਦਿਆਂ ਅਤੇ ਸਿੰਘਾਂ ਦੇ ਸਮੇਤ ਚੱਲਦੇ ਨੇ ਤੇ ਇੱਥੋਂ ਅੱਗੇ ਗੁਰੂ ਸਾਹਿਬ ਪਿੰਡ ਬੂਰ ਮਾਜਰਾ, ਟਿੱਬੀ ਸਾਹਿਬ, ਕੋਟਲਾ ਨਿਹੰਗ ਖਾਂ ਅਤੇ ਭੱਠਾ ਸਾਹਿਬ ਹੁੰਦੇ ਹੋਏ ਚਮਕੌਰ ਸਾਹਿਬ ਵਿਖੇ ਪ੍ਰਵੇਸ਼ ਕਰਦੇ ਨੇ।
ਮਾਤਾ ਗੁਜਰੀ ਜੀ ਤੇ ਨਿੱਕੇ ਸਾਹਿਬਜ਼ਾਦੇ ਕੁੰਮਾ ਮਾਸ਼ਕੀ ਜੀ ਦੀ ਛੰਨ ਵੱਲ ਚਲੇ ਗਏ, ਜਿੱਥੇ ਉਹਨਾਂ 7 ਪੋਹ ਦੀ ਰਾਤ ਗੁਜ਼ਾਰੀ ਤੇ ਲక్ష్ਮੀ ਨਾਂ ਦੀ ਮਾਈ ਨੇ ਉਹਨਾਂ ਦੀ ਪ੍ਰਸ਼ਾਦਾ ਪਾਣੀ ਨਾਲ ਸੇਵਾ ਕੀਤੀ। ਪਰਿਵਾਰ ਵਿਛੋੜੇ ਤੋਂ ਚੱਲ ਕੇ ਗੁਰੂ ਕੇ ਮਹਿਲ ਦੋਵੇਂ ਮਾਤਾਵਾਂ ਕੁਝ ਸਿੰਘਾਂ ਸਮੇਤ ਰੋਪੜ ਵਿਖੇ ਜਾ ਪਹੁੰਚੇ।
ਸੋ ਅੱਜ ਦੇ ਦਿਨ 7 ਪੋਹ ਦੇ ਇਤਿਹਾਸ ਤੋਂ ਸਾਨੂੰ ਜ਼ਾਹਰ ਹੁੰਦਾ ਹੈ ਕਿ ਕਿਵੇਂ ਦਸ਼ਮੇਸ਼ ਪਾਤਸ਼ਾਹ ਜੀ ਨੇ ਪੂਰਨੇ ਪਾ ਕੇ ਸਾਨੂੰ ਅੰਮ੍ਰਿਤ ਵੇਲੇ ਦੀ ਸੰਭਾਲ ਅਤੇ ਰਹਿਤ ਦੀ ਪਰਪੱਕਤਾ ਦਾ ਸੁਨੇਹਾ ਦਿੱਤਾ। ਗੁਰੂ ਪਾਤਸ਼ਾਹ ਦੇ ਸਮੁੱਚੇ ਪਰਿਵਾਰ ਨੇ ਸਿੱਖੀ ਅਸੂਲਾਂ ਦੇ ਖਾਤਰ ਕੁਰਬਾਨੀਆਂ ਕੀਤੀਆਂ, ਅਨੇਕਾਂ ਹੀ ਦੁੱਖੜੇ ਝੱਲੇ, ਕਸ਼ਟ ਸਹੇ। ਅਸੀਂ ਅੱਜ ਉਹਨਾਂ ਕੁਰਬਾਨੀਆਂ ਦਾ ਮੁੱਲ ਪਾਈਏ, ਕਦਰ ਕਰੀਏ ਤੇ ਗੁਰੂ ਸਾਹਿਬ ਦੀਆਂ ਪਾਵਨ ਸਿੱਖਿਆਵਾਂ ਦੇ ਧਾਰਨੀ ਹੋ ਕੇ ਖਾਲਸੇ ਦੀ ਚੜ੍ਹਦੀ ਕਲਾ ਲਈ ਕੰਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।